Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤਾਂ ਅੱਜ ਸਾਡੇ ਇੱਥੇ ਮੌਸਮ ਹੈਗਾ, ਨਾ ਧੁੱਪ ਹੈ ਨਾ ਛਾਂ ਹੈ, ਐਵੇਂ ਗਰਮ ਜਿਹਾ ਮੌਸਮ ਹੈ।
ਤੇ ਇੱਕ ਗਾਇਜ਼, ਤੁਹਾਡੇ ਸਾਰਿਆਂ ਦਾ thank you, thank you, thank you.
ਹਮਾਰੇ
ਤੇ ਤੁਹਾਨੂੰ ਇੱਕ ਗੁੱਡ ਨਿਊਜ਼ ਦੇਣ ਲੱਗੇ ਆ। ਗੁੱਡ ਨਿਊਜ਼ ਇਸ ਤਰ੍ਹਾਂ ਦੀ ਆ ਕਿ ਸਾਡਾ ਫੁੱਲ Channel Monetization ਹੋ ਗਿਆ, ਜੋ ਕਿ ਤੁਹਾਡੀ ਬਦੌਲਤ ਹੀ ਹੋਇਆ।
ਹਾਂ
ਸਾਡਾ ਪੂਰਾ Channel Monetization ਹੋ ਗਿਆ, ਫੁੱਲ ਹੋ ਗਿਆ। ਤੇ ਹੁਣ ਇੱਕ ਗੱਲ ਜ਼ਰੂਰ ਦੱਸੋ ਕਿ ਜਦੋਂ ਤੁਸੀਂ ਵੀਡੀਓ ਸ਼ੁਰੂ ਕੀਤੀ ਹੈ, ਵੀਡੀਓ ਦੇਖਣ ਲੱਗੇ ਤਾਂ ਤੁਹਾਨੂੰ ਐਡ ਕਿਹੜੀ ਆਈ ਆ?
ਹਾਂ
ਕਮੈਂਟ ਕਰਕੇ ਜ਼ਰੂਰ ਦੱਸੋ ਕਿ ਐਡ ਕਿਹੜੀ ਆਈ ਹੈ ਤੁਹਾਨੂੰ।
ਹਾਂ, ਜ਼ਰੂਰ ਦੱਸਿਓ। ਤੇ ਅੱਜ ਸਾਡੇ ਇੱਥੇ ਮੌਸਮ ਇਹੋ ਜਿਹਾ ਹੈ, ਅਸੀਂ ਜਾ ਰਹੇ ਹੁਣ ਥੋੜ੍ਹਾ ਜਿਹਾ ਬਾਹਰ, ਦੁਕਾਨ ਤੇ ਜਾ ਰਹੇ ਕੁਛ ਲੈਣ। ਤੁਹਾਨੂੰ ਰਸਤੇ 'ਚ ਮਿਲਦੇ ਆ, ਦੇਖਦੇ ਹਾਂ ਕੀ ਲੈ ਕੇ ਆਉਂਦੇ ਆ ਦੁਕਾਨ ਤੇ, ਤੁਹਾਨੂੰ ਵੀ ਦਿਖਾਵਾਂਗੇ ਆਪਾਂ, ਠੀਕ ਹੈ। ਆਹ ਦੇਖੋ ਮੇਰੀ ਮਹਿੰਦੀ ਸੋਹਣੀ ਲੱਗੀ ਆ ਨਾ, ਮੈਂ ਆਪੇ ਹੀ ਲਾਈ ਆ ਕੱਲ੍ਹ। ਆਹ ਦੇਖ, ਬਹੁਤ ਸੋਹਣੀ ਮਹਿੰਦੀ। ਠੀਕ ਹੈ, ਜਿੱਦਾਂ ਦੀ ਲਾ ਲੈਂਦੀ ਹਾਂ। ਸਾਡੇ ਇੱਥੇ ਹਾਥੀ ਆਇਆ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਗਲੀ 'ਚ ਅੰਕਲ ਜਿਹਾ ਖੜਿਆ ਹੋਇਆ। ਮੇਰੇ ਕੋਲ ਪੈਸੇ ਨਹੀਂ ਆਏ, ਨਹੀਂ ਤਾਂ ਮੈਂ ਦੇ ਦਿੰਦੀ। ਗਾਇਸ, ਆਪਾਂ ਜਾ ਰਹੇ ਹਾਂ ਦੁਕਾਨ ਤੇ। ਆ ਦੇਖੋ, ਜਾਮ ਲੱਗਿਆ ਹੋਇਆ। ਹੁਣ ਇਹਨਾਂ ਨੇ ਇੱਥੋਂ ਮੋੜ ਲਿਆ। ਆ ਇਹਨਾਂ ਨੇ ਇੱਥੋਂ ਮੋੜ ਲਿਆ।
ਇਹ ਆਪਣੀ ਟ੍ਰਿਸਕਾਂ ਲਾਉਂਦੇ ਨੇ, ਹੋਰ ਕੁਝ ਨਹੀਂ ਕਰਦੇ ਕਿ ਇੱਦਾਂ ਹੋ ਜਾਊਗਾ, ਉਹ ਹੋ ਜਾਊਗਾ।
ਹਾਂ ਆ
ਕੁਛ ਨਹੀਂ।
ਆਪਾਂ ਜਾ ਰਹੇ ਹਾਂ ਦੁਕਾਨ ਤੇ। ਦੁਕਾਨ ਤੇ ਆ ਗਏ ਯਾਰ ਨਿਊਡਲ ਖਾਣ। ਨਿਊਡਲ ਖਾ ਕੇ ਲੈ ਕੇ ਜਾਵਾਂਗੇ ਜਾਂ ਲੈ ਕੇ ਆ ਦੇਖੋ
ਅੱਜ ਨਿਊਡਲ ਪੰਜਾਹ ਦੀ ਕਰ ਦਿਓ ਜੀ। ਬਾਜੀ, ਉਹ ਕੀ ਸੀ ਇਹ ਸੀ ਕੀ ਨਾਮ?
ਕੀ ਆ ਆਪਾਂ ਨਿਊਡਲ ਲੈ ਕੇ ਆ ਗਏ। ਆ ਮੇਰੇ ਹਸਬੰਡ ਦੀ, ਆ ਮੇਰੀ। ਆ ਦੇਖੋ, ਆ ਦੇਖੋ, ਬੈਠੇ ਹੋਏ ਆ, ਦੇਖ ਲਓ, ਬੈਠੇ ਆ, ਆਪਾਂ ਨਿਊਡਲ ਖਾ ਰਹੇ ਆ। ਆ ਸੌਸ ਦਿੱਤੀ ਹੈ, ਮੈਂ ਖਾਣੀ ਨਹੀਂ ਪਰ ਆਪਾਂ ਨਿਊਡਲ ਲੈ ਲਈ।
ਕੋਈ ਨਹੀਂ ਲੈਣਾ।
ਆ ਦੇਖੋ, ਨਿਊਡਲ ਲੈ ਲਈ ਆਪਾਂ, ਹੁਣ ਜਾ ਰਹੇ ਆ ਘਰੇ। ਕਿਹਾ ਕਿ ਨਿਊਡਲ ਤੇ ਹੁਣ ਜਾਂਦੇ ਆਪਾਂ ਨਿਊਡਲ ਖਾਣ। ਆ ਰਹੇ ਹਾਂ, ਨਿਊਡਲ ਖਾਣ ਜਾ ਰਹੇ ਆ। ਇੰਨੇ ਟੇਸਟ ਹੈ ਬਹੁਤ। ਸਾਡੇ ਨਾ ਇੱਕ ਬਾਵਾ ਆਇਆ, ਉਹ ਕਹਿੰਦਾ ਤੁਹਾਡੇ ਘਰ 'ਚ ਇੰਨੀ ਦਿੱਕਤ ਆ, ਕਿਸੇ ਨੇ ਤੁਹਾਡੇ ਉੱਪਰ ਜਾਨੂ ਤੋਂ ਮਤਲਬ ਜਾਦੂ ਟੋਨਾ ਕਰਤਾ, ਇਹ ਕਰਤਾ ਤੁਹਾਡੇ ਉੱਪਰ, ਇਹ ਉਹ, ਪਤਾ ਨਹੀਂ ਮੇਰੇ ਹਸਬੈਂਡ ਨੂੰ ਕੀ ਕੀ ਕਹਿੰਦਾ ਸੀ, ਤੇਰੇ ਉੱਪਰ ਦਿੱਕਤ ਆਉਣ ਵਾਲੀ, ਇਹ ਉਹ।
ਹਾਂ, ਧਾਗਾ ਛੋਟਾ ਕਰ, ਧਾਗਾ ਇੱਥੇ ਪਿਆ, ਧਾਗਾ ਦਿਖਾ ਦੇ, ਧਾਗਾ ਇੱਥੇ ਅੰਦਰ ਮੰਜੇ ਤੇ, ਮੰਜੇ ਕੇ ਉੱਪਰ ਪਿਆ।
ਧਾਗਾ ਕਿੱਥੇ ਪਿਆ? ਕਹਿੰਦਾ ਉਹ ਧਾਗਾ ਇੱਕ ਉਹਨੇ ਲਿੱਤਾ ਸੀ, ਉਹ ਵੀ ਕਹਿੰਦਾ ਦੇਖ ਛੋਟਾ ਹੋ ਗਿਆ, ਜੇ ਛੋਟਾ ਹੋ ਗਿਆ ਤਾਂ ਸਮਝੋ ਤੇਰੀ ਦਿੱਕਤ ਹੈ, ਨਹੀਂ ਹੁਆ ਤਾਂ ਇਹ ਪਤਾ ਨਹੀਂ ਧਾਗਾ ਕਹਾਂ ਪਾ ਗਿਆ। ਇੰਨਾ ਧਾਗਾ ਇੰਨਾ ਮੇਰੇ ਹਸਬੈਂਡ ਆਪਣੇ ਸਿਰ ਵੱਲੇ ਕੱਟਿਆ ਸੀ, ਉਹਨੇ ਅੱਧਾ ਕਰਤਾ। ਆ ਦੇਖੋ, ਆ ਪਿਆ ਧਾਗਾ। ਆ ਆ ਆ ਧਾਗਾ ਇੰਨਾ ਵੱਡਾ ਸੀ, ਸਿਰ ਮੇਰੇ ਹਸਬੈਂਡ ਦੇ ਬਰਾਬਰ ਦਾ, ਉਹਨੇ ਅੱਧਾ ਕਰਤਾ। ਉਹ ਕਹਿੰਦੇ ਕਿ ਇੱਦਾਂ ਉੱਦਾਂ, ਇਹ ਤੁਹਾਡੇ ਘਰੇ ਪ੍ਰੋਬਲਮ ਆਉਣ ਵਾਲੀ, ਕਿਸੇ ਵਿਧਵਾ ਜਨਾਨੀ ਨੇ ਤੁਹਾਡੇ ਉੱਪਰ ਟੂਣੇ ਕੀਤੇ, ਉਹਦੇ ਦੋ ਮੁੰਡੇ ਆ, ਇਹ ਵੋ, ਪਹਿਲਾਂ ਤੁਹਾਡੇ ਘਰੇ ਬਹੁਤ ਆਉਂਦੀ ਸੀ, ਹੁਣ ਆਉਂਦੀ ਨਹੀਂ, ਪਤਾ ਨਹੀਂ ਕੀ ਕੀ ਬੋਲਿਆ ਉਹਨੇ ਬਹੁਤ ਸਾਨੂੰ ਬਹੁਤ। ਮੈਂ ਤਾਂ ਘਬਰਾ ਹੀ ਗਈ। ਕਹਿੰਦੇ ਇੱਦਾਂ ਉੱਦਾਂ ਇਹ। ਫਿਰ ਮੇਰੇ ਹਸਬੈਂਡ ਕਹਿੰਦੇ ਇੱਦਾਂ ਕੁਛ ਨਹੀਂ ਹੁੰਦਾ, ਆਪਣੇ ਰੱਬ ਤੋਂ ਸੱਚਾ ਕੁਛ ਨਹੀਂ ਹੈਗਾ। ਰੱਬ ਸਹੀ ਹੈ ਨਾ ਆਪਣੇ, ਸਭ ਕੁਛ ਸਹੀ ਹੈ।
ਆ ਬਣਾ ਰਹੀ ਆ ਹੁਣ ਇਹ ਨਿੰਬੂ ਪਾਣੀ।
ਆ ਦੇਖ ਲਓ ਕਲਰ।
ਨਿੰਬੂ ਪਾਣੀ, ਨਿੰਬੂ ਪਾਣੀ, ਨਿੰਬੂ ਪਾਣੀ।
ਚੀਨੀ ਘੋਲ ਰਹੀ ਹਾਂ, ਡੈਡੀ ਆਉਣ ਵਾਲੇ ਆ, ਫਟਾਫਟ ਨਿੰਬੂ ਪਾਣੀ ਬਣਾ ਦਿੰਦੇ ਆ।
ਤੇ ਗਾਇਜ਼, ਹੁਣ ਸਾਡੀ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਦੇਖਿਆ ਕਰੋ, ਕਿਉਂਕਿ ਹੁਣ ਤਾਂ ਪੂਰਾ Channel Monetization ਹੋ ਗਿਆ ਵਾ।
ਹਾਂ।
ਹੁਣ ਇਹ ਕਿ ਚਲੋ ਜੇ ਥੋੜ੍ਹੀ ਬਹੁਤ ਸਾਨੂੰ ਇਨਕਮ ਹੋਊਗੀ ਤਾਂ ਅਸੀਂ ਆਪਣੀ ਥੋੜ੍ਹੀ ਬਹੁਤ ਹਾਲਤ ਸੁਧਾਰ ਲਾਂਗੇ। ਤੇ ਪਲੀਜ਼ ਇੰਨਾ ਕੀ ਸਪੋਰਟ ਕਰ ਦਿਓ ਕਿ ਵੀਡੀਓ ਵਧੀਆ ਦੇਖਿਓ, ਸਾਰੀ ਦੇਖਿਆ ਕਰੋ, ਜਿੰਨੀ ਵੀ ਦੇਖਿਆ ਕਰੋ, ਕਿਉਂਕਿ ਉੱਥੇ ਉੱਥੇ ਐਵਰੇਜ ਰਿਟੈਂਸ਼ਨ 'ਤੇ ਵੀ ਜਾ ਕੇ ਦੇਖ ਲੈਂਦੇ ਕਿ ਆਡੀਅੰਸ ਨੇ ਵੀਡੀਓ ਕਿੰਨੀ ਦੇਖੀ ਹੈ।
ਹਾਂ, ਬਾਰ ਬਾਰ ਦੇਖਿਆ ਕਰੋ ਤੁਸੀਂ।
ਤੇ ਕਿਸੇ ਨੇ ਇੱਕ ਮਿੰਟ ਅੜਤਾਲੀ ਸੈਕਿੰਡ ਦੇਖੀ ਹੁੰਦੀ ਆ, ਕਿਸੇ ਨੇ ਕੁਛ ਸੈਕਿੰਡ ਦੇਖੀ ਹੁੰਦੀ, ਕਿਸੇ ਨੇ ਸਕਿਪ ਕੀਤੀ ਹੁੰਦੀ ਆ।
ਹਾਂ।
ਤੇ ਇੱਦਾਂ ਨਾ ਕਰਿਆ ਕਰੋ ਪਲੀਜ਼, ਜੇ ਵੀਡੀਓ ਤੇ ਆਉਂਦੇ ਹੋ ਤੇ ਵੀਡੀਓ ਪੂਰੀ ਦੇਖਿਆ ਕਰੋ।
ਹਾਂ।
ਗਾਇਜ਼, ਹਜੇ ਡੈਡੀ ਆ ਗਏ ਨੇ ਤੇ ਡੈਡੀ ਨੂੰ ਉਹ ਪੰਡਤ ਵਾਲੀ ਗੱਲ ਦੱਸਾਂਗੇ, ਉਹ ਜਿਹੜਾ ਪੰਡਤ ਪਤਾ ਨਹੀਂ ਕੀ ਕੀ ਕਹਿੰਦਾ ਸੀ, ਕੀ ਕੀ ਨਹੀਂ ਕਹਿੰਦਾ ਸੀ। ਤੇ ਡੈਡੀ ਦੇ ਰਿਐਕਸ਼ਨ ਦੇਖਾਂਗੇ ਕਿਹੋ ਜਿਹਾ ਹੋਊਗਾ, ਕਿਹੋ ਜਿਹਾ ਨਹੀਂ। ਉਹ ਗੱਲ ਜੋਤੀ ਹੁਣ ਦੱਸੂਗੀ ਡੈਡੀ ਨੂੰ, ਠੀਕ ਆ? ਤੇ ਮੈਂ ਚੋਰੀ ਛੁਪੇ ਵੀਡੀਓ ਬਣਾਉਂਗਾ, ਕਿਉਂਕਿ ਡੈਡੀ ਵੈਸੇ ਵੀਡੀਓ ਬਣਾਉਣ ਨਹੀਂ ਦਿੰਦੇ ਹੈਗੇ, ਤੇ ਮੈਂ ਚੋਰੀ ਚੋਰੀ ਬਣਾਉਂਗਾ ਵੀਡੀਓ। ਤੇ ਡੈਡੀ ਦੇ ਰਿਐਕਸ਼ਨ ਦੇਖੋ ਕਿਹੋ ਜਿਹਾ ਹੋਣਾ ਜਦੋਂ ਜੋਤੀ ਨੇ ਗੱਲ ਦੱਸਣੀ ਡੈਡੀ ਨੂੰ ਉਹ ਪੰਡਤ ਵਾਲੀ।
ਕਹਿੰਦੇ ਕਿ ਮਤਲਬ ਤੁਹਾਡੇ ਮਤਲਬ ਪਤਾ ਨਹੀਂ ਕੀ ਕਹਿੰਦੇ, ਤੇਰੇ ਦੋ ਮੁੰਡੇ ਹੋਣਗੇ ਉਹ ਇਹਨਾਂ ਨੂੰ ਇਹਨਾਂ ਨੂੰ
ਮੈਨੂੰ ਕਹਿਣ ਲੱਗਿਆ, ਕਹਿੰਦਾ ਤੇਰੇ ਧਾਗਾ ਪੈਰ ਤੋਂ ਲੈ ਕੇ ਸਿਰ ਤੱਕ ਧਾਗਾ ਨਾਪ, ਕਹਿੰਦਾ ਜੇ ਤੇਰਾ ਧਾਗਾ ਛੋਟਾ ਹੋ ਗਿਆ, ਕਹਿੰਦਾ ਕਿਸੇ ਨੇ ਕੁਛ ਕੀਤਾ ਕੁੱਤਾ, ਉਹ ਧਾਗਾ ਛੋਟਾ ਹੋ ਗਿਆ ਤਾਂ ਉਹ ਕਿਸੇ ਨੇ ਕੁਛ ਕਹਿੰਦਾ ਕੀਤਾ ਕੁੱਤਾ ਹੋਇਆ ਤੁਹਾਡੇ ਦੇ ਉੱਪਰ।
ਹਾਂ, ਕਹਿੰਦੇ ਤੁਹਾਡੇ
ਕਹਿੰਦਾ ਜਿਨ੍ਹਾਂ ਨੇ ਕੀਤਾ, ਕਹਿੰਦਾ ਉਹਨਾਂ ਦੇ ਦੋ ਮੁੰਡੇ ਆ।
ਵਿਧਵਾ ਆਉਣ ਵਾਲਾ।
ਉਹ ਐਵੇਂ ਹੀ ਮਾਰਦਾ।
ਕਹਿੰਦੇ
ਜੋਤੀ ਕਹਿੰਦੀ ਧਾਗਾ ਤਾਂ ਛੋਟਾ ਹੋ ਗਿਆ।
ਹਾਂ, ਦੱਸ ਸੱਚੀ ਡੈਡੀ ਛੋਟਾ ਹੋਵੇ ਕਹਿੰਦੇ ਤੋੜ ਤੋੜ ਲਿਆ ਹੋਣਾ ਨਾ, ਹੱਥ ਦੀ ਸਫਾਈ ਹੁੰਦੇ।
ਹੂੰ ਫਿਰ ਕਹਿੰਦਾ ਜੇ ਉਪਾਅ ਕਰਨਾ, ਕਹਿੰਦਾ ਫਿਰ ਥੋੜ੍ਹੀ ਚੀਨੀ ਦਿਓ। ਮੈਂ ਕਿਹਾ ਨਹੀਂ ਕੁਛ। ਫਿਰ ਕਹਿੰਦਾ ਨਹੀਂ ਹੈ, ਕਹਿੰਦਾ ਦਸ ਵੀਹ ਰੁਪਏ ਦਿਓ।
ਇਹ ਖਾਣ ਦਾ ਸਿਸਟਮ ਹੈ ਇਹਨਾਂ ਦਾ।
ਹਾਂ। ਇਹ ਇਹਨਾਂ ਨੂੰ ਕਹਿੰਦੇ ਅਗਲੇ ਵੀਰਵਾਰ ਨੂੰ ਬਚ ਕੇ ਰਹੀ ਤੇਰੇ ਉੱਪਰ ਮੁਸੀਬਤ।
ਕਹਿੰਦੇ ਆਹ ਵੀਰਵਾਰ ਤੋਂ ਲੈ ਕੇ ਅਗਲੇ ਵੀਰਵਾਰ ਤੱਕ ਕਹਿੰਦਾ ਤੇਰਾ ਐਕਸੀਡੈਂਟ ਕੋਈ ਵੱਡਾ ਕੰਮ ਨਾ ਹੋ ਜੇ।
ਹਾਂ, ਬਚ ਕੇ ਰਹੀ।
ਕਹਿੰਦਾ ਇੱਥੇ ਮੈਂ ਕਿਸੇ ਨੂੰ ਦੱਸਿਆ ਸੀ, ਕਹਿੰਦਾ ਉਹ ਮੰਨਿਆ ਨਹੀਂ, ਕਹਿੰਦਾ ਉਹਦਾ ਹੋ ਗਿਆ।
ਔਰ ਚਾਹੀਦਾ ਔਰ ਚਾਹੀਦਾ ਔਰ ਚਾਹੀਦਾ ਡੈਡੀ।
ਕਹਿ ਤੂੰ ਜਾ ਦਫਾ ਹੋ।
ਇਹ ਕਹਿੰਦੀ ਸੱਚੀ, ਕਹਿੰਦੀ ਕੁਛ ਹੋ ਨਾ ਜਾਵੇ ਇੱਦਾਂ।
ਆ ਆ ਆ ਅਖਬਾਰ ਚੱਕੀ, ਮੈਂ ਉਹਦੇ ਅਨੁਸਾਰ ਚੱਲਦਾ ਤਾਂ ਮੇਰਾ ਘਰ ਨਾ ਜਿਹੜਾ ਉੱਪਰ ਨੀਚੇ ਹੋ ਜਾਵੇ ਤੁਹਾਡੇ ਪ੍ਰਵਚਨਾਂ ਦੇ ਨਾਲ।
ਹੂੰ।
ਕਹਿੰਦਾ ਅੱਛਾ, ਤੂੰ ਉਹਨੂੰ ਮਹਾ ਮਹਾਤਮਾ ਨੂੰ ਇਹ ਪਤਾ ਸੀ ਵੀ ਇਹ ਬੰਦਾ ਜਿਹੜਾ ਹਰ ਇੱਕ ਬੰਦੇ ਨੂੰ ਕੌੜਾ ਬੋਲਦਾ,
ਹੂੰ। ਹੂੰ।
ਕਿਸੇ ਵੀ ਬੰਦੇ ਨੂੰ ਜਦੋਂ ਗੱਲ ਕਰਦਾ ਕੌੜੀ ਜ਼ਬਾਨ ਨਾਲ ਕਰਦਾ।
ਹੂੰ।
ਤਾਂ ਉਹ ਉਹਨੂੰ ਉਹ ਕਹਿੰਦਾ ਕਹਿੰਦਾ ਉਰੇ ਆ ਗੱਲ ਸੁਣ, ਇਹਦਾ ਕਹਿੰਦਾ ਤੁਹਾਡਾ ਇੰਨਾ ਸੁਭਾਅ ਮਿੱਠਾ ਕਿਉਂ ਆ? ਸੰਤਾਂ ਨੂੰ ਕਹਿੰਦਾ। ਉਹ ਕਹਿੰਦਾ ਜੀ ਮੇਰਾ ਸੁਭਾਅ ਮਿੱਠਾ ਕਿਉਂ ਹੈ ਇਹਦਾ ਮੈਨੂੰ ਪਤਾ ਨਹੀਂ, ਜੋ ਤੇਰਾ ਸੁਭਾਅ ਹੈ ਉਹਦੀ ਮੈਨੂੰ ਪੂਰਾ ਗਿਆਨ ਹੈ। ਕਹਿੰਦਾ ਕੀ ਗਿਆਨ ਆ? ਕਹਿੰਦਾ ਗਿਆਨ ਇਹ ਆ ਵੀ ਤੇਰੀ ਉਮਰ ਦੇ ਸਿਰਫ ਸੱਤ ਸੱਤ ਦਿਨ ਬਚੇ ਨੇ, ਤੂੰ ਲੋਕਾਂ ਨੂੰ ਮਾੜਾ ਚੰਗਾ ਬੋਲਦਾ ਵੀ ਢੰਗ ਨਾਲ ਗੱਲ ਨਹੀਂ ਕਰਦਾ ਕਿਸੇ ਨਾਲ। ਉਹ ਉਹਨੂੰ ਵਿਚਾਰੇ ਨੂੰ ਇਹ ਹੋ ਗਿਆ ਵੀ ਮੇਰੇ ਤਾਂ ਜ਼ਿੰਦਗੀ ਦੇ ਸੱਤ ਦਿਨ ਬਚੇ ਨੇ ਸਿਰਫ, ਹੁਣ ਹੁਣ ਮੈਂ ਕੀ ਕਰਾਂ, ਕੀ ਕਰਾਂ ਕਿ ਲੋਕਾਂ ਦੇ ਨਾਲ ਉਹਨੇ ਜਾਣੀ ਮਿੱਠਾ ਮਿੱਠਾ ਬੋਲਣਾ ਸ਼ੁਰੂ ਕਰ ਦਿੱਤਾ, ਕਿਸੇ ਨਾਲ ਲੜਾਈ ਝਗੜਾ ਨਹੀਂ ਕੀਤਾ। ਬਾਅਦ ਸੰਤ ਨੂੰ ਪਤਾ ਲੱਗ ਗਿਆ। ਕਹਿੰਦਾ ਸੱਤ ਦਿਨਾਂ ਦੇ ਵਿੱਚ ਇਹਨੇ ਕਿਸੇ ਨਾਲ ਲੜਾਈ ਝਗੜਾ ਨਹੀਂ ਕੀਤਾ, ਕਿਸੇ ਨਾਲ ਉਹ ਨਹੀਂ ਕੀਤਾ। ਤਾਂ ਉਹ ਸ਼ਾਮ ਆਇਆ ਸੰਤ ਨੂੰ ਪੈਰੀਂ ਹੱਥ ਲਾ ਕੇ ਕਹਿੰਦਾ, ਮਹਾਰਾਜ ਮੇਰਾ ਤਾਂ ਅੱਜ ਲਾਸਟ ਦਿਨ ਆ, ਇਸ ਲਈ ਮੈਨੂੰ ਆਸ਼ੀਰਵਾਦ ਦੇ ਦਿਓ।
ਹੂੰ
ਕਹਿੰਦਾ ਮੇਰਾ ਤਾਂ ਬੇਟਾ ਆਸ਼ੀਰਵਾਦ ਤੇਰੇ ਨਾਲ ਸਦਾ ਹੀ ਸੀ।
ਹੂੰ
ਇਹ ਜੋ ਕੁਛ ਮੈਂ ਤੈਨੂੰ ਕਿਹਾ ਸੀਗਾ ਉਹ ਤਾਂ ਕਿਹਾ ਸੀਗਾ ਕਿ ਤੂੰ ਲੋਕਾਂ ਨਾਲ ਮਿੱਠ ਨਾਲ ਗੱਲ ਕਰਿਆ, ਵੀ ਤੇਰੇ ਮਨ ਦੇ ਵਿੱਚ ਇਹ ਬਹਿ ਗਿਆ ਵੀ ਮੈਂ ਤਾਂ ਸੱਤ ਦਿਨ ਹੀ ਜੀਣਾ, ਉਸ ਤੋਂ ਬਾਅਦ ਐਂ ਹੋ ਜਾਣਾ।
ਧਿਆਨ ਨਾਲ
ਕਹਿੰਦਾ ਬਸ ਸਿਰਫ ਇਹ ਸਮਝਾਉਣ ਲਈ ਤੈਨੂੰ ਇਹ ਗੱਲ ਆਖੀ ਹੈ। ਜੇ ਜੇ ਕੋਈ ਤੁਹਾਨੂੰ ਕਹਿੰਦਾ ਵੀ ਮੈਂ ਪੰਜ ਸੱਤ ਦਿਨਾਂ ਬਾਅਦ ਇਹ ਹੋ ਜੂ, ਇਹ ਹੋ ਜੂ, ਕਰਨ ਦਾ ਕਰਨ ਵਾਲਾ ਉਹ ਰੱਬ ਆ। ਕਿਸੇ ਤੋਂ ਡਰਨ ਦੀ, ਕਹੇ ਤੋਂ ਡਰਨਾ ਨਹੀਂ ਚਾਹੀਦਾ ਕਿਸੇ ਕੋਲੋਂ ਵੀ ਐਂ ਹੋ ਜੂ, ਐਂ ਹੋ ਜੂ। ਜੋ ਹੋਣਾ ਉਹ ਉਹ ਹੋ ਕੇ ਰਹਿਣਾ ਪੱਕਾ, ਉਹ ਨਹੀਂ ਟਲ ਸਕਦਾ, ਨਾ ਕੋਈ ਸੰਤ ਟਾਲ ਸਕੇ, ਨਾ ਕੋਈ ਉਹਨੂੰ ਕੋਈ ਹੋਰ ਟਾਲ। ਜੋ ਹੋਣਾ, ਜੋ ਨਹੀਂ ਹੋਣਾ ਉਹ ਨਹੀਂ ਹੋਣਾ।
ਹੂੰ।
ਐਂ ਆ ਬੇਟਾ, ਜੇ ਕੋਈ ਕਹਿ ਵੀ ਗਿਆ ਕੋਈ ਕੋਈ ਤਾਂ ਤੁਹਾਨੂੰ ਡਰਨ ਦੀ ਲੋੜ ਨਹੀਂ।
ਗਾਇਸ, ਮੈਂ ਬਣਾਉਣ ਲੱਗੀ ਆਲੂ ਦੀ ਸਬਜ਼ੀ ਆ, ਤੜਕਾ ਪਾਉਣ ਲੱਗੀ ਆ। ਦੇਖੋ, ਆ ਪਿਆਜ਼ ਭੁੰਨ ਗਏ ਆ, ਟਮਾਟਰ ਪਾ ਕੇ ਫਟਾਫਟ ਟਮਾਟਰ ਪਾ ਕੇ ਤੜਕਾ ਲਾ ਕੇ ਸਬਜ਼ੀ ਬਣਾ ਕੇ। ਅੱਜ ਆਪਾਂ ਬਣਾਉਣੀ ਕਿਹੜੀ ਸਬਜ਼ੀ ਪਤਾ ਹੈ? ਤਰੀ ਵਾਲੇ ਆਲੂ, ਪਿਆਜ਼।
ਆਲੂ ਉਬਾਲ ਕੇ ਤਰੀ ਵਾਲੇ ਆਲੂ ਉਬਾਲ ਕੇ ਤਾਂ ਬਣਾਉਂਦੇ ਕਿਉਂਕਿ ਡੈਡੀ ਤੋਂ ਫਿਰ ਖਾਏ ਨਹੀਂ ਜਾਂਦੇ।
ਹੂੰ
ਆ ਗਈ ਹਲਦੀ, ਆ ਗਿਆ ਨੂਣ, ਆ ਨੂਣ ਹੋਰ ਆ ਗਈ ਹੈ
ਲਾਲ ਮਿਰਚ।
ਲਾਲ ਮਿਰਚ।
ਹੋਰ ਵੀ ਹਾਲੇ ਪਾਣਾ ਕੁਛ।
ਹੋਰ ਕੀ ਪਾਣਾ?
ਆ ਦੇਖੋ ਕੀੜੀਆਂ, ਦੇਖੋ ਇੱਥੇ ਥੱਲੇ ਕੀੜੀਆਂ ਕਿੰਨੀਆਂ।
ਕੀੜੀਆਂ ਤਾਂ ਬਹੁਤ ਆ ਜਾਂਦੀਆਂ, ਮੀਂਹ ਦੇ ਕਰਕੇ ਬਹੁਤ ਆਉਂਦੀਆਂ ਕੀੜੀਆਂ।
ਆ ਆਪਾਂ ਪਾ ਰਹੇ ਥੋੜਾ ਅਮਚੂਰ,
ਥੋੜ੍ਹਾ ਜਿਹਾ ਅਮਚੂਰ,
ਥੋੜਾ ਗਰਮ ਮਸਾਲਾ,
ਥੋੜ੍ਹਾ ਜਿਹਾ ਗਰਮ ਮਸਾਲਾ।
ਇਹਦਾ ਟੇਸਟ ਵਧੀਆ ਆ ਜਾਂਦਾ।
ਅੱਛਾ,
ਹੂੰ ਹੁਣ ਸਬਜ਼ੀ ਸੁਬਜ਼ੀ ਬਣਾ ਕੇ ਭਾਂਡੇ ਧੋਣੇ ਆ ਹਲੇ।
ਅੱਜ ਤਾਂ ਪੂਰੀ ਖੁਸ਼ ਆ। ਅੱਜ ਖੁਸ਼ ਪਤਾ ਕਿਉਂ ਆ? ਕਿਉਂਕਿ ਇਹਦਾ ਸਾਰਾ Channel Monetization ਹੋ ਗਿਆ, ਜੋ ਕਿ ਤੁਹਾਡੀ ਸਾਰਿਆਂ ਦੀ ਸਪੋਰਟ ਨਾਲ ਹੋਇਆ, ਕਿ ਤੁਸੀਂ ਸਾਰੇ ਇੱਦਾਂ ਹੀ ਸਪੋਰਟ ਕਰਦੇ ਰਹੋ।
ਹਾਂ, ਤੁਹਾਡਾ ਬਹੁਤ ਬਹੁਤ ਧੰਨਵਾਦ
ਤੇ ਤੁਹਾਨੂੰ ਸਾਰਿਆਂ ਦਾ ਸਾਡੇ ਵੱਲੋਂ ਬਹੁਤ ਜ਼ਿਆਦਾ ਪਿਆਰ ਤੇ ਸਤਿ ਸ੍ਰੀ ਅਕਾਲ ਤੇ thanks ਸਭ ਕੁਛ
ਤੇ ਵਧਾਈਆਂ।
ਤੇ ਵਧਾਈਆਂ ਕਿ ਸਾਡੀ ਫੈਮਿਲੀ ਥੋੜ੍ਹੀ ਹੋਰ ਵੱਧ ਗਈ ਆ ਤੇ ਦੂਜੀ ਆਪਣੀ ਫੈਮਿਲੀ ਵੀ ਹੁਣ ਪੈਸੇ ਵਾਲੀ ਹੋ ਜੂਗੀ।
ਸਾਨੂੰ ਇੰਨਾ ਆਪਾਂ ਵੀ ਪੀਜ਼ਾ ਬਰਗਰ
ਅਸੀਂ ਵੀ ਫਿਰ ਪੀਜ਼ੇ ਬਰਗਰ ਖਾਇਆ ਕਰਾਂਗੇ।
ਰੋਜ਼।
ਮਸਾਲੇ ਦਾ ਰੰਗ ਦੇਖੋ ਕਿੰਨਾ ਘੈਂਟ ਆ ਰਿਹਾ। ਓਏ ਹੋਏ ਹੋਏ ਹੋਏ, ਵਾਹ ਬਈ ਵਾਹ! ਮਸਾਲੇ ਦਾ ਰੰਗ ਦੇਖ ਰਹੇ ਹੋ?
ਇੰਨਾ ਅੱਛਾ।
ਮੋਹਾਲੀ ਵਾਲੇ ਵੀਰ ਜੀ, ਮਸਾਲੇ ਦਾ ਰੰਗ ਦੱਸੋ ਜੀ।
ਸਹੀ ਹੈ।
ਤੁਹਾਨੂੰ ਤਾਂ ਪਤਾ ਹੋਣਾ ਕਿਉਂਕਿ ਪਾਣੀ ਪੂਰੀ ਤੁਸੀਂ ਬਣਾਉਂਦੇ ਹੋ, ਭੇਲ ਬਣਾਉਂਦੇ ਹੋ, ਤੇ ਮਸਾਲੇ ਦਾ ਰੰਗ ਦੇਖ ਕੇ ਪਤਾ ਲੱਗ ਜਾਂਦਾ ਕਿ ਸਬਜ਼ੀ ਕਿਹੋ ਜਿਹੀ ਹੋਣੀ ਹੈ। ਆਹ ਦੇਖੋ,
ਚਲੋ ਗਾਇਸ, ਹੁਣ ਮੈਂ ਆਲੂ ਮੈਸ਼ ਕਰਕੇ ਪਾਉਣ ਲੱਗੀ ਆ। ਮੈਂ ਹੱਥ ਨਾਲ ਵੀ ਮੈਸ਼ ਕਰਦੇ, ਮੇਰੇ ਕੋਲ ਕੁਛ ਹੈਗਾ ਨਹੀਂ ਮੈਸ਼ ਕਰਨ ਦੇ ਵਾਲਾ।
ਇਸ ਲਈ ਸਾਰੇ ਆਲੂ ਹੱਥ ਨਾਲ ਹੀ ਮੈਸ਼ ਹੁੰਦੇ ਆ, ਪਰ ਹੱਥ ਨਾਲ ਜੋ ਮੈਸ਼ ਹੁੰਦੇ ਉਹ ਚੀਜ਼ ਸਬਜ਼ੀ ਨਾਲ ਨਹੀਂ ਹੁੰਦੀ, ਉਹ ਮਸ਼ੀਨ ਨਾਲ ਨਹੀਂ ਹੁੰਦੀ। ਹੱਥ ਨਾਲ ਮੈਸ਼ ਵਧੀਆ ਹੋ ਜਾਂਦੇ ਆ।
ਹਮ, ਮੈਂ ਹੱਥ ਨਾਲ ਹੀ ਮੈਸ਼ ਕਰਨਾ।
ਸਾਰੇ ਮੈਸ਼ ਕਰ ਦੇਣੇ ਆ।
ਹਾਂ, ਹੱਥ ਨਾਲ ਫਟਾਫਟ ਜਲਦੀ ਮੈਸ਼ ਕਰਕੇ। ਆ ਦੇਖੋ, ਆ ਗਏ ਸਾਡੇ ਆਲੂ। ਔਰ ਆਪਾਂ ਇਹਦੇ ਵਿੱਚ ਪਾਣੀ ਪਾਉਣਾ ਵਾ। ਆ ਦੇਖ, ਆਲੂ ਥੋੜਾ ਉੱਭੇ ਜਾਣੇ ਮੈਨੂੰ ਲੱਗਦਾ ਸਹੀ ਤਰ੍ਹਾਂ। ਇਹਨੂੰ ਸੀਟੀਆਂ ਲਵਾਉਣੀਆਂ ਪੈਣੀਆਂ। ਆ ਦੇਖ, ਆਲੂ ਹੋ ਗਏ। ਮੈਂ ਆਲੂ ਕੱਟ ਕੇ ਪਾ ਲਈ ਹੈ। ਤੇ ਤੁਸੀਂ ਸਾਰਿਆਂ ਨੇ ਮੇਰੀ ਚੈਨਲ ਨੂੰ ਮੋਨੇਟਾਈਜ਼ ਪੂਰਾ ਕਰਾ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਪਲੀਜ਼ ਇੱਦਾਂ ਸਪੋਰਟ ਕਰਦੇ ਰਹੋ, ਅੱਗੇ ਤੱਕ ਸਾਡੀ ਫੈਮਿਲੀ ਵੱਧਦੀ ਰਹੇ, ਘਟੇ ਨਾ, ਇੰਨਾ ਯਾਦ ਰੱਖਿਓ ਤੁਸੀਂ। ਤੁਸੀਂ ਉਹ ਜੋ ਸਾਡੇ ਲਈ ਤੁਸੀਂ ਸਾਰਾ ਕੁਝ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੇ ਤੁਸੀਂ ਇੰਨਾ ਸਾਰਾ ਪਿਆਰ ਦਿੱਤਾ ਸਾਨੂੰ, ਇੰਨਾ ਸਾਰਾ ਸਪੋਰਟ ਦਿੱਤਾ, ਉਹਦੇ ਸਾਰੇ ਵਾਸਤੇ ਬਹੁਤ ਜ਼ਿਆਦਾ ਤੁਹਾਡਾ thanks.
ਹਾਂ,
ਤੇ ਅੱਜ ਸਾਡਾ ਚੈਨਲ ਫੁੱਲੀ Monetization ਹੋ ਗਿਆ, ਫੁੱਲ ਹੋ ਗਿਆ ਜੀ।
ਅਸੀਂ ਖੁਸ਼ ਬਹੁਤ ਆ।
ਤੇ ਜਸ ਦੱਸਿਓ ਜ਼ਰੂਰ ਕਿ ਅੱਜ ਮੇਰੇ ਚੈਨਲ ਦੇ ਵਿੱਚ ਐਡ ਕਿੰਨੀ ਵਾਰ ਆਈ ਹੈ। ਵੀਡੀਓ ਵਿੱਚ ਤੁਸੀਂ ਦੇਖਦੇ ਰਹੇ ਤੇ ਐਡ ਕਿੰਨੀ ਵਾਰ ਆਈ ਹੈ, ਦੱਸਿਓ ਜ਼ਰੂਰ।
ਹਾਂ, ਦੱਸੋ ਜੋ ਗਾਇਸ, ਇਹ ਦੱਸਿਓ ਬਾਬਾ ਜਿਹੜੀ ਗੱਲ ਆ ਕਹਿੰਦੇ ਆ ਉਹ ਸਹੀ ਹੁੰਦੀ ਹੈ ਗਲਤ, ਤੇ ਕਮੈਂਟ 'ਚ ਜ਼ਰੂਰ ਦੱਸਿਓ ਇਹ ਗਲਤ।
ਇਹ ਤਾਂ ਬਾਬਿਆਂ ਨੇ ਭੱਠ ਪਾਏ, ਬਾਬਿਆਂ ਦਾ ਕੋਈ ਗੱਲ ਨਹੀਂ, ਉਹ ਤਾਂ ਊਂ ਹੀ ਮਾਰਦੇ ਨੇ, ਉਹਨਾਂ ਨੂੰ ਆਪਣਾ ਤਾਂ ਪਤਾ ਨਹੀਂ ਹੁੰਦਾ ਯਾਰ।
ਹਾਂ, ਤਾਂ ਅੱਜ ਦਾ ਚੈਨਲ ਆਪਾਂ ਉਹ ਸੌਰੀ ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਪਲੀਜ਼ ਮੇਰੇ ਵਲੌਗ ਨੂੰ ਲਾਈਕ ਨੂੰ ਸ਼ੇਅਰ ਕਰਦੇ ਰਹੋ, ਵੱਧ ਤੋਂ ਵੱਧ ਸ਼ੇਅਰ ਕਰੋ, ਇਹਦੀ ਸਪੋਰਟ ਕਰਦੇ ਰਹੋ। ਅੱਗੇ ਸਾਡੇ ਮਤਲਬ ਹੋਰ ਵੀਵਰ ਵਧਣ, ਸਾਰਾ ਕੁਝ ਵਧੀਆ ਵਧੀਆ ਹੋਵੇ। ਤੇ ਅੱਜ ਲਈ ਬਾਏ, ਕੱਲ੍ਹ ਮਿਲਦੇ ਆ। ਓਕੇ।